ਸੁਲਝੀ ਹਰਤਿਨ ਪਰਸ਼ਨ ਹਾਰ ਨਾ ਜੋ ਆ ਰਿ ਜਨ ਬਖਸ਼ ਨਹਾਰੇ ਜਗਤ ਜਨਨਾਂ ਰੱਖ ਲੈ ਜਗਤ ਜਨਨਾਂ ਰੱਖ ਲੈ ਆਪਣੀ ਕਿਰਪਾਤਾਰ ਆਪਣੀ ਕਿਰਪਾਤਾਰ ਜਗਤ ਜਨਨ ਸਾਰ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਭਗਵਤੀ ਜੀ ਸਹਾਈ ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੇ ਦਸਵੇਂ ਪ੍ਰਤਮ ਭਗਵਤੀ ਸਮਰਗੈ ਗੁਰਮਾਨ ਕਲੈ ਇੰਤੇ ਆਏ ਪੈ ਰੰਗਤ ਕਰਤੇ ਵਰਦਾਸ RAM ਦਾਸ ਹੈ ਹੋਇ ਸਹਾਈ ਹਰ ਜਨ ਹਰ ਗੋਬਿੰਦ ਨਾਮ ਸਮਰਾਉ ਸ੍ਰੀ ਹਰਿ ਦਾਇ ਸ੍ਰੀ ਹਰਿ ਕ੍ਰਿਸ਼ਨ ਤੇ ਆਇਆ ਜਿਸ ਡਠੇ ਸਬਦ ਭਜਾਈ ਤੇਗ ਮਹਾਂਦਰ ਸਿਮਰਿਆ ਘਰ ਨੋਂ ਨਿਯਾਵੈ ਧਾਈ ਸਭ ਥਾਈ ਹੋਏ ਸਹਾਇ ਦਸਵੇਂ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ ਦਸਾਂ ਪਾਤਸ਼ਾਹਿਆਂ ਦੀ ਜੋਤ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬਲ ਜੇ ਪੰਜਾਬ ਪਿਆਰਿਆਂ ਚੌਹਾਂ ਸਾਹਿਬ ਜਦਿਆਂ ਚਾਲੀਆਂ ਮੁਕਤੇ ਆਂ ਹਾਠੀਆਂ ਜਾਪੀਆਂ ਤਾਪੀਆਂ ਜਿਨ੍ਹਾਂ ਨਾਮ ਜਪਿਆ ਵੰਡ ਛਕਿਆ ਦੇਗ ਚਲਾਈ ਤੇਗ ਵਾਹੀ ਦੇਹ ਸੇ ਆਨੰਦ ਕੀਤਾ ਤੇਰਾ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਦੀ ਬਲ ਜੀ ਜਨਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦੇਤੇ ਬੰਦ ਬੰਦ ਘਟਾਏ ਖੋਪਰੀਆਂ ਨਵਾਈਆਂ ਚੜ ਖੜੀਆਂ ਤੇ ਚੜ੍ਹੇ ਆਰਿਆਂ ਨਾਲ ਚਰਾਏ ਗਏ ਗੁਰਦਵਾਰਿਆਂ ਦੀ ਸੇਵਲੇ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰੇ ਸਿੱਖੀ ਕੇਸਾ ਸਵਾਸਾ ਨਾਲ ਨਿਭਾਈ ਤਦਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬਲ ਜੇ ਸਰਬੱਤ ਗੁਰਦਵਾਰਾਂ ਦਾ ਧਿਆਨ ਧਰ ਕੇ ਬੱਲ ਜੇ ਪਰਿਛਮੇ ਸਰਬੱਤ ਖਾਲਸਾ ਜੀ ਕੀ ਅਨਦਾਸ ਹੈ ਜੀ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਜਿਤੇ ਆਵੇ ਜਿਤੇ ਅਮਨ ਦਾ ਸਤਕਾਰ ਸਰਬਸੂ ਘੋਵੇ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਛੇ ਅਬਿਆਤ ਦੇਖ ਤੇ ਪਤਾ ਬਰਦਕੀ ਪੈਜ ਪੰਦ ਕੀ ਜੇਤ ਸ਼੍ਰੀ ਸਾਹਿਬ ਜੀ ਸਹਾਇ ਖਾਨਸਰ ਜੀ ਕੇ ਬੋਲ ਵਾਲੇ ਬੋਲੋ ਜੇ ਸਹਾਇ ਸਿਖਾਲੂ ਸਕੀਨਾਨ ਕੇ ਸਦਲ ਵਹਿਤ ਦਾਨ ਵਿਵੇਦ ਦਾਨ ਵਿੱਚ ਸਹਾਦਾਨ ਪਰ ਸਦਾਨ ધਨਾਨ ਸਰਦਨ ਨਾਮਦਾਨ ਸ਼੍ਰੀ ਅੰਮ੍ਰਿਤਸਰ ਜੀ ਦੇ ਦਰਸ਼ਨ ਇਸ਼ਨਾਨ ਚੰਕੀਆਂ ਝੰਨੇ ਬੁੰਗੇ ਜੁਗੋ ਜੋਗ ਅਦਲ ਧਰਮ ਕਾ ਜੈਕਾਰ ਭੁੱਲ ਜੇ ਸਿਖਾਂ ਦਾ ਮਾਨਣੀ ਮਾਤੀ ਉੱਚੀ ਮਤ ਪਾਦਾ ਰੱਖਾ ਭਵਾਏ ਗੁਰ ਇਹ ਅਕਾਲ ਪੁਰਖੇ ਆਪਣੇ ਪੰਥ ਦੇ ਸਦਾ ਸਹਾਈ ਦਾ ਤਾਰ ਜਿਓ ਸ਼੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪਰਤ ਨੂੰ ਵੀ ਛੋੜਿਆ ਗਿਆ ਖੁੱਲੇ ਦਰਸ਼ਨ ਦੀਦਾਰ ਤੇ ਸਿਮਰ ਸੰਭਾਲ ਦਾ ਦਾਣ ਖਾਲਸਾ ਜੀ ਨਿਮਕਿਸ਼ੋ ਏ ਨਿਮਾਨਿਆਂ ਦੇ ਮਾਨ ਨਤਾਰਿਆਂ ਦੇ ਤਾਨ ਨਿਉਟਿਆਂ ਦੀ ਓਟ ਸੱਚੇ ਪਤਵਾਂ ਇੱਕ ਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀੋ ਮਹਾਰਾਜ ਆਪ ਜੀ ਹਜ਼ੂਰ ਅਰਦਾਸ ਬੇਨਤੀ ਹੈ ਆਪ ਜੀ ਦੀ ਕਿਰਪਾ ਰਹਿਮਤ ਸਦਕਾ ਚਾਰ ਪਹਿਰ ਰੈਣ ਸੁਖ ਆਨੰਦ ਨਾਲ ਬਤੀਤ ਹੋਈ ਹੈ ਚਾਰ ਪਹਿਰ ਦਿਨ ਆਪ ਜੀ ਦੇ ਬਾਣੇ ਅੰਦਰ ਸੁਖ ਆਨੰਦ ਨਾਲ ਬਤੀਤ ਕਰਵਾਉਣਾ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਸ਼ਹੀਦ ਗੰਗ ਸਾਹਿਬ ਜੀ ਵਿਖੇ ਪਾਵਨ ਦਰਬਾਰੇ ਅੰਦਰ ਆਪ ਜੀ ਦੇ ਸੁੰਦਰ ਸਿੰਘਾਸਣ ਸਜਾਏ ਗਏ ਹਨ ਆਪ ਜੀ ਪ੍ਰਕਾਸ਼ਮਾਨ ਹੋ ਕੇ ਸੰਗਤ ਨੂੰ ਦਰਸ਼ਨ ਦਿਦਾਰੇ ਬਖਸ਼ਦੇ ਹੋਏ ਪਾਵਨ ਹੁਕਮਨਾਮ ਬਖਸ਼ ਕੇ ਨਿਹਾਲ ਕਰੋ ਸਰਬੱਤ ਸੰਗਤ ਦੀਆਂ ਹਾਜ਼ਰੀਆਂ ਪਿੱਲ ਫੁੱਲ ਪੇਟਾਵਾਂ ਜ਼ਾਰ ਤੇ ਪਰਵਾਜ਼ ਕਰਨੀਆਂ ਸਤਿਗੁਰੂ ਜੀਓ ਕਰੋ ਕਿਰਪਾ ਜੀ ਦਾ ਪਾਵਨ ਸਰੂਪ ਹੈ ਸੋਖਾ ਸਰ ਅਸਾਨਾ ਤੋਂ ਪ੍ਰਕਾਸ਼ ਤੋਂ ਸਥਾਨ ਤੇ ਲੈ ਜਾਣ ਦੀ ਆਗਿਆ ਵਰਕਸ਼ਾਪ ਜੀ ਅ ਰਸਤੇ ਦੀ ਬਾਦ ਕਰਦੇ ਅੰਗ ਸੰਗ ਸਹਾਇ ਹੋਣਾ ਸਹੀ ਪਿਆਰੇ ਮੇਰ ਜਿਨ੍ਹਾਂ ਮਿਲਿਆ ਤੇਰਾ ਨਾਮ ਚੇਤੇ ਆਵੇ ਨਾਨਕਾ सा वाह गुरु जी के खड़े बोले सोने निहा श्री ओदा